ਆਹ ਦੇਖੋ, ਮਤਲਬ ਬੋਰਡ ਤੁਹਾਡੇ ਸਾਹਮਣੇ ਹੈ ਜੀ।
ਠੀਕ ਹੈ।
ਇਹ ਸਾਰਾ ਭਰਿਆ ਹੋਇਆ ਬੋਰਡ ਹੈ ਵਿੱਚੋਂ।
ਇਹ ਕਹਿੰਦੇ ਭਰਾਵੋ ਸਾਡੀ ਗਰੰਟੀ ਆ ਤੁਹਾਡੀ ਵੀ ਇਸ ਨੂੰ ਚਾਹੇ ਵੱਢ ਕੇ ਦੇਖ ਲਈਏ ਆਪਾਂ।
ਹਾਂਜੀ ਹਾਂ, ਵੱਢ ਕੇ, ਸਾਡੇ ਸਾਹਮਣੇ ਵੱਢ ਕੇ ਦੇਖੋ ਜੀ, ਕੋਈ ਚੱਕਰ।
ਠੀਕ ਹੈ। ਜਿਹੜੇ ਬੋਰਡ ਨੇ ਮੈਂ ਸੁਣਿਆ ਉਹ ਵੀ ਤੁਹਾਡੀ ਆਪਦੀ ਫੈਕਟਰੀ ਦੇ ਵਿੱਚ ਬਣਦੇ ਆ।
ਹਾਂਜੀ।
ਬਿਲਕੁਲ। ਕਹਿੰਦੇ ਭਰਾਵੋ ਜਿਹੜੇ ਆ ਵਿਚਲੇ ਬੋਰਡ ਹੁੰਦੇ ਆ ਨਾ, ਇਹ ਸਾਰਾ ਕੁਝ ਇਹ ਆਪ ਤਿਆਰ ਕਰਦੇ ਆ ਆਪਦੀ ਫੈਕਟਰੀ ਦੇ ਵਿੱਚ। ਜਿਵੇਂ ਆਹ ਗੇਟ ਆ 160 ਰੁਪਏ ਆ ਜਾਂ ਆਹ ਗੇਟ 200 ਰੁਪਏ ਆ। ਕਈ ਬੰਦਿਆਂ ਨੂੰ ਇਹ ਨਾ ਹੋਵੇ ਵੀ ਖਾਣੀ 160 ਵਾਲੇ ਦੇ ਵਿੱਚ ਬੂਰਾ ਭਰਿਆ ਹੋਇਆ ਹੈਗਾ। ਇਹ ਕਹਿੰਦੇ ਸਾਡੀ ਗਰੰਟੀ ਹੈ, ਚਾਹੇ ਤੁਸੀਂ ਗੇਟ ਵੱਢ ਕੇ ਦੇਖ ਲਓ, ਕਹਿੰਦੇ ਵੀ ਕੋਈ ਤੁਹਾਨੂੰ ਬੂਰਾ ਨਹੀਂ ਮਿਲਣਾ, ਕੁਝ ਨਹੀਂ ਮਿਲਣਾ। ਇਹਦੇ ਨਾਲ ਦੇ ਜਿਹੜੇ ਪਲਾਈ ਬੋਰਡ ਨੇਗੇ, ਇਹ ਵਿੱਚ ਵਧੀਆ ਕੁਆਲਿਟੀ ਦੇ ਵਰਤਦੇ ਆਗੇ।
ਗੇਟ ਤਿਆਰ ਨੇ ਜੀ, ਜਿਵੇਂ ਕਿਸੇ ਨੂੰ ਸਾਈਜ਼ ਦੀ ਲੋੜ ਹੈ, ਸਾਡੇ ਕੋਲ ਤਿਆਰ ਹੁੰਦੇ, ਜਦੋਂ ਮਰਜ਼ੀ ਲੈ ਸਕਦਾ ਬੰਦਾ।
ਠੀਕ ਹੈ ਜੀ। ਵੀ ਜਿਵੇਂ ਬਹੁਤੇ ਵੀਰ ਕਹਿ ਜਾਂਦੇ ਆ ਵੀ ਬਾਈ ਘਰ ਆਪਣਾ ਕੰਪਲੀਟ ਤਿਆਰ ਹੋ ਗਿਆ, ਬੰਦੇ ਨੂੰ ਐ ਹੁੰਦਾ ਵੀ ਮੈਂ ਲਿਆ ਕੇ ਗੇਟ ਫਿੱਟ ਕਰਨੇ ਆ, ਹਨਾ?
ਹਾਂਜੀ।
ਤਾਂ ਇਹ 3 ਬਾਈ 7 ਦੇ ਜਿਹੜੇ ਗੇਟ ਨੇ ਬਾਈ ਤਿਆਰ ਨੇ, ਵਿੱਚ 2 ਬਾਈ 7, 2.5 ਬਾਈ 7 ਦੇ ਜਾਂ ਅੱਡੋ ਅੱਡ ਡਿਜ਼ਾਈਨਾਂ ਮੁਤਾਬਕ ਬਾਈ ਗੇਟ ਜਿਹੜੇ ਤੁਹਾਨੂੰ 24 ਘੰਟੇ ਇੱਥੇ ਤਿਆਰ ਮਿਲਣਗੇ। ਚੁੱਪ ਕਰਕੇ ਇੱਥੇ ਆਓ ਤੇ ਇਹਨਾਂ ਦਾ ਮਿਸਤਰੀ ਤੁਹਾਡੇ ਨਾਲ ਜਾਊਗਾ ਫਿੱਟ ਕਰਕੇ ਜਿਹੜਾ ਤੁਹਾਡੇ ਘਰ ਦੇ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਇਸ ਟਾਈਮ ਬਾਈ ਧਨੌਲੇ ਖੜਿਆਂਗੇ, ਜਿੱਥੇ ਜੇਬੀ ਗਰੁੱਪ ਟਰੇਡਰਸ ਦਰਵਾਜ਼ੇ ਹੀ ਦਰਵਾਜ਼ੇ, ਯਾਨੀ ਕਿ ਜੇਬੀ ਡੋਰ ਜ਼ੀਰਕਪੁਰ ਵਾਲੇ ਵੀਰਾਂ ਨੇ ਬਾਈ ਇਹਨਾਂ ਦੀ ਇੱਥੇ ਬ੍ਰਾਂਚ ਆ ਗਈ, ਜਿੱਥੇ ਆਪਾਂ ਕਹਿ ਦਈਏ ਵੀ ਇਹ ਇੰਡੀਆ ਦੀ ਪਹਿਲੀ ਅਜਿਹੀ ਕੰਪਨੀ ਆ ਜਿਨ੍ਹਾਂ ਕੋਲੇ ਜਿਹੜਾ ਬੋਰਡ ਹੈਗਾ ਉਹ ਵੀ ਆਪ ਮੈਨੂਫੈਕਚਰ ਕਰਦੇ ਨੇ ਤੇ ਪਲਾਈਆਂ ਵਗੈਰਾ ਹੋਰ ਸਾਰਾ ਸਿਸਟਮ A to Z ਚੀਜ਼ ਜਾਣੀ ਕਹਿ ਦਈਏ ਬਈ ਇਹਨਾਂ ਦੀ ਆਪਦੀ ਫੈਕਟਰੀ ਦੇ ਵਿੱਚ ਬਣਦੀ ਆ। ਇਹਨਾਂ ਦੀ ਧਨੌਲੇ ਵਾਲੀ ਬ੍ਰਾਂਚ ਤੇ ਖੜੇ ਆ ਤੇ ਜੇਬੀ ਗਰੁੱਪ ਜ਼ੀਰਕਪੁਰ ਵਾਲਿਆਂ ਦੇ ਨਾਮ ਨਾਲ ਇਹ ਮਸ਼ਹੂਰ ਨੇਗੇ। ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਆ। ਬਾਬੂ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ ਜੀ? ਇੱਕ ਮਿੰਟ ਲਾ ਦਈਏ, ਲਾ ਦਈਏ। ਹੋਰ ਠੀਕ ਹੋ ਬਾਬੂ ਜੀ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ ਜੀ?
ਬਹੁਤ ਵਧੀਆ।
ਤੇ ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਆ ਸਾਡੇ ਧਨੌਲੇ ਸ਼ਹਿਰ ਦੇ ਵਿੱਚ, ਵੀ ਤੁਸੀਂ ਆਪਦੇ ਜੇਬੀ ਗਰੁੱਪ ਦੀ ਜਿਹੜੀ ਬ੍ਰਾਂਚ ਹੈਗੀ ਉਹ ਇੱਥੇ ਲੈ ਕੇ ਆਏ ਹੋ। ਤੇ ਆਪਾਂ ਦਰਵਾਜ਼ਿਆਂ ਬਾਰੇ ਗੱਲਬਾਤ ਕਰਦੇ ਹਾਂ ਜੀ, ਵੀ ਜਿਵੇਂ ਪਹਿਲਾਂ ਕਈ ਸਾਡੇ ਵੀਰ ਕਹਿੰਦੇ ਵੀ ਯਾਰ ਅਸੀਂ ਜੇਬੀ ਵਾਲਿਆਂ ਦੇ ਦਰਵਾਜ਼ੇ ਲਵਾਉਣੇ ਆ, ਹਨਾ, ਪਰ ਉਹਨਾਂ ਤੋਂ ਕਹਿੰਦੇ ਵੀ ਸਾਨੂੰ ਜ਼ੀਰਕਪੁਰ ਜਾਣਾ ਵੀ ਔਖਾ। ਤੇ ਵੀ ਹੁਣ ਆਪਣੇ ਧਨੌਲੇ ਦੇ ਵਿੱਚ ਜਿਹੜੀ ਬ੍ਰਾਂਚ ਆ ਭਰਾਵੋ ਖੁੱਲ ਚੁੱਕੀ ਆ। ਇੱਥੇ ਆਪਾਂ ਦਰਵਾਜ਼ਿਆਂ ਬਾਰੇ ਗੱਲਬਾਤ ਕਰਾਂਗੇ, ਜਿਵੇਂ ਆਹ ਵੀ ਦਰਵਾਜ਼ੇ ਪਏ ਨੇ ਤੇ ਆਹ ਵੀ ਦਰਵਾਜ਼ੇ ਪਏ ਨੇ। ਇਹਦੀ ਜਿਹੜੀ ਲੋਕੇਸ਼ਨ ਆ ਗਈ ਧਨੌਲੇ ਦੇ ਵਿੱਚ ਨਾ, ਇੱਥੇ ਬਿਆਸ ਘਰ ਆ ਜਾਂਦਾਗਾ। ਇੱਧਰਲੀ ਸਾਈਡ ਆਹ ਸਾਹਮਣੇ ਬਿਆਸ ਘਰ ਹੈ ਤੇ ਉਹ ਸਾਹਮਣੇ ਸੇਖੋਂ ਸੀਮੈਂਟ ਸਟੋਰ ਹੈਗਾ ਤੇ ਕੁਲਦੀਪ ਸੀਮੈਂਟ ਸਟੋਰ ਤੇ ਆਹ ਸਾਹਮਣੇ ਡ੍ਰੀਮ ਸਿਟੀ ਆ ਗਈ। ਤੇ ਇਹਦੀਆਂ ਜਿਹੜੇ ਸਾਹਮਣੇ ਵਾਲੀਆਂ ਦੁਕਾਨਾਂ ਨੇਗੀਆਂ, ਇਹਦੇ ਵਿੱਚ ਇਹਨਾਂ ਨੇ ਕੰਮ ਕਰਿਆ। ਤੇ ਬਾਬੂ ਜੀ, ਆਪਾਂ ਦਰਵਾਜ਼ਿਆਂ ਬਾਰੇ ਜਾਣਕਾਰੀ ਲੈਂਦੇ ਆ ਜੀ। ਜਿਹੜਾ ਆਹ ਪੱਲਾ ਆ ਗਿਆ ਜੀ, ਹਨਾ, ਇਹ ਕੀ ਚੀਜ਼ ਆ ਗਈ ਜੀ, ਕੀ ਕੁਆਲਿਟੀ ਹੈ ਇਹ?
ਇਹ 3D gate ਹੈ ਜੀ ਇਹ।
3D gate.
ਹਾਂਜੀ, ਸਿੰਪਲ ਬੋਰਡ ਹੈ ਇਹ।
ਠੀਕ ਹੈ।
ਮਤਲਬ ਮੇਨ ਐਂਟਰੀ ਤੇ ਲੱਗਦਾ ਜੀ ਇਹ।
ਮੇਨ ਐਂਟਰੀ ਤੇ।
ਹਾਂਜੀ, ਹਾਂਜੀ।
ਜਿਵੇਂ ਆਪਣੇ ਬਾਹਰਲੇ ਮੇਨ ਦਰਵਾਜ਼ਿਆਂ ਦੇ ਆਪਾਂ ਕੋਈ ਡਿਜ਼ਾਈਨ ਦੇਖਦੇ ਹੁੰਦੇ ਆ, ਹਨਾ, ਤੇ ਡਿਜ਼ਾਈਨ ਇਹਤੇ ਕਿਹੜਾ ਵੀ ਪਵਾ ਸਕਦੇ ਆ?
ਡਿਜ਼ਾਈਨ ਜਿਹੜਾ ਮਰਜ਼ੀ ਪਵਾ ਲਓ ਜੀ।
ਜਿਵੇਂ ਕਿਸੇ ਭਗਵਾਨ ਦੀ ਮੂਰਤੀ ਜਾਂ ਕੋਈ ਹੋਰ।
ਸਾਰਾ ਕੁਝ ਬਣ ਜੂ ਜੀ।
ਠੀਕ ਹੈ। ਤੇ ਕੀ ਰੇਟ ਪੈ ਜਾਂਦਾ ਜੀ ਇਹ?
ਇਹ 350 ਰੁਪਏ ਸਕੁਅਰ ਫੁੱਟ ਹੈ ਜੀ।
ਠੀਕ ਹੈ। ਗਾਰੰਟੀ ਵਾਰੰਟੀ ਜੀ ਇਹਦੀ?
5 ਸਾਲ ਦੀ ਗਾਰੰਟੀ ਹੈ ਜੀ ਇਹਦੀ।
5 ਸਾਲ ਦੀ ਗਾਰੰਟੀ।
ਹਾਂਜੀ, ਹਾਂਜੀ।
ਠੀਕ ਹੈ। ਤੇ ਆਹ ਕੀ ਚੀਜ਼ ਹੈਗੀ ਜੀ?
ਇਹ HDMR ਆ ਗਿਆ ਜੀ ਬੋਰਡ।
HDHMR accent ਐਸਾ ਦਾ ਮਾਲ ਹੈ?
ਹਾਂਜੀ, ਐਕਸੈਂਟ ਐਸਾ ਦਾ ਬੋਰਡ ਹੈ ਜੀ ਇਹ।
15 ਸਾਲ ਦੀ ਗਰੰਟੀ ਹੈ ਜੀ ਇਹਦੀ।
15 ਸਾਲ ਦੀ ਗਰੰਟੀ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਡਿਜ਼ਾਈਨਿੰਗ ਵਗੈਰਾ ਜਿਵੇਂ ਵੀ ਬੰਦਾ ਚਾਹੇ ਆਪਦੇ ਹਿਸਾਬ ਨਾਲ ਭਰਾਵੋ ਤੁਸੀਂ ਬਾਈ ਪਵਾ ਸਕਦੇ ਹੋਗੇ।
ਇਹ ਡਿਜ਼ਾਈਨ ਸਾਡੀ ਬੁੱਕ ਬਣੀ ਹੋਈ ਹੈ ਜੀ, ਇਹਦੇ ਵਿੱਚ ਡਿਜ਼ਾਈਨ ਬਣੇ ਹੋਏ ਸਾਰੇ।
ਠੀਕ ਹੈ ਜੀ,
ਇਹਦੇ ਵਿੱਚੋਂ ਤੁਸੀਂ ਕੋਈ ਮਰਜ਼ੀ ਡਿਜ਼ਾਈਨ ਬਣਵਾ ਸਕਦੇ ਹੋ।
ਠੀਕ ਹੈ, ਠੀਕ ਹੈ। ਯਾਨੀ ਕਿ ਕਹੀਏ ਭਰਾਵੋ ਬੁੱਕਲੈਟ ਬਣੀ ਵੀ ਆ, ਜੋ ਵੀ ਡਿਜ਼ਾਈਨ ਤੁਸੀਂ ਚਾਹੋ ਉਹ ਬਣਵਾ ਸਕਦੇ ਹੋ। ਇਹਦਾ ਕੀ ਰੇਟ ਪੈ ਜਾਂਦਾ ਜੀ?
ਇਹ 350 ਹੈ ਜੀ ਉਹਦੇ ਨਾਲ ਦੀ।
350 ਜੀ, ਇਹ 15 ਸਾਲ ਦੀ ਗਰੰਟੀ ਆ ਗਈ।
ਹਾਂਜੀ, 15 ਸਾਲ ਦੀ ਗਰੰਟੀ ਹੈ ਜੀ।
ਠੀਕ ਹੈ ਜੀ। ਤੇ ਇਹ ਚੀਜ਼ ਜੀ?
ਇਹ ਉਹਦੇ ਨਾਲ ਦਾ 3D ਆ ਗਿਆ ਜੀ।
ਠੀਕ ਹੈ ਜੀ, ਇਹ ਵੀ 3D ਆ ਗਿਆ ਤੇ ਇਹਦੇ ਵਿੱਚ ਡਿਜ਼ਾਈਨ ਥੋੜਾ ਜਿਹਾ ਆਪਾਂ ਕਹੀਏ ਉਹਦੇ ਨਾਲੋਂ ਅਲੱਗ ਹੈ, ਪਰ ਹੈ ਥੋੜਾ ਸੇਮ ਹੀ ਹੈਗਾ।
ਹਾਂਜੀ ਹਾਂਜੀ। ਇਹ ਵੀ 350 'ਚ ਆ ਗਿਆ।
ਇਹ ਵੀ 350 ਜੀ, ਇਹ ਵੀ ਉਹੀ ਚੀਜ਼ ਆ ਗਈ ਜੀ।
ਹਾਂਜੀ, ਇਹ ਵੀ 350 'ਚ ਆ ਗਿਆ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਦੇਖ ਲਓ ਭਰਾਵੋ ਲੈਮੀਨੇਟਡ ਕੀਤਾ ਪਿਆ ਬਾਈ ਪੂਰਾ। ਠੀਕ ਆ। ਤੇ ਆਹ ਕੀ ਚੀਜ਼ ਆ ਗਈ ਜੀ? ਇਹਦਾ ਅੱਜ ਕੱਲ੍ਹ ਬੜਾ ਕਰੇਜ਼ ਚੱਲਿਆ ਪਿਆ ਲੋਕਾਂ 'ਚ।
ਇਹ ਸਰਮੈਕਾ ਡੋਰ ਆ ਗਿਆ ਜੀ, ਇਹ ਮੈਕਾ ਡੋਰ ਹੈ, ਇਹਦੇ ਉੱਤੇ ਸਰਮੈਕੇ ਦੀ ਸ਼ੀਟ ਲੱਗੀ ਹੋਈ ਹੈ ਜੀ। ਇਹ 200 ਰੁਪਏ ਸਕੁਅਰ ਫੁੱਟ ਹੈ ਜੀ।
ਠੀਕ ਹੈ, 200 ਰੁਪਏ ਸਕੁਅਰ ਫੁੱਟ।
ਹਾਂਜੀ ਹਾਂਜੀ।
ਇਹਦਾ ਕੀ ਗੱਲ ਜੀ ਵੀ ਉਹਨਾਂ ਨਾਲੋਂ 150 ਰੁਪਏ ਸਸਤਾ, ਇਹ ਕਿਤੇ ਐ ਮਾੜਾ ਤਾਂ ਨਹੀਂ ਹੈਗਾ ਵੀ ਕਿਸੇ ਪਾਸੇ ਕੋਈ?
ਨਹੀਂ, ਮਾੜਾ ਨਹੀਂ ਹੈ ਜੀ ਇਹ, ਮਤਲਬ ਮੈਕਾ ਥੋੜੀ ਹਲਕੇ ਘੱਟ ਰੇਟ 'ਚ ਹੁੰਦਾ ਹੈ।
ਠੀਕ ਹੈ, ਵੀ ਯਾਨੀ ਜਿਹੜੇ ਬੰਦੇ ਕਹਿੰਦੇ ਆ ਵੀ ਅਸੀਂ ਪੈਸੇ ਵੀ ਘੱਟ ਲਾਉਣੇ ਆ ਤੇ ਸਾਨੂੰ ਉਨੇ ਰੁਪਈਆਂ 'ਚ ਵਧੀਆ ਕੁਆਲਿਟੀ ਮਿਲ ਜੇ, ਉਹਦੇ ਹਿਸਾਬ ਤੇ ਚੀਜ਼ ਆ ਗਈ ਇਹ।
ਹਾਂਜੀ ਹਾਂਜੀ
ਤੇ ਚੜ੍ਹਦੇ ਸੂਰਜ ਦਾ ਭਰਾਵੋ ਇਹ ਤੇ ਜਿਹੜਾ ਨਿਸ਼ਾਨ ਆ ਉਹ ਛਪਿਆ ਪਿਆ ਹੈਗਾ।
ਡਿਜ਼ਾਈਨ ਤੇ 15-20 ਡਿਜ਼ਾਈਨ ਨੇ ਜੀ, ਜਿਹੜਾ ਮਰਜ਼ੀ ਡਿਜ਼ਾਈਨ ਬਣਵਾ ਲਓ।
ਠੀਕ ਹੈ ਜੀ, ਵੀ ਕਿਹੜਾ ਮਰਜ਼ੀ ਡਿਜ਼ਾਈਨ ਉਹ ਕਰ ਸਕੋ।
ਹਾਂ, ਜਿਹੜਾ ਮਰਜ਼ੀ ਡਿਜ਼ਾਈਨ ਬਣਵਾ।
ਠੀਕ ਹੈ ਜੀ। ਤੇ ਆਹ ਚੀਜ਼ ਆ ਗਈ ਜੀ ਹੁਣ
ਇਹ ਆ ਗਿਆ ਜੀ ਸਭ ਤੋਂ ਘੱਟ ਰੇਟ ਵਾਲਾ, 160 ਰੁਪਏ ਸਕੁਅਰ ਫੁੱਟ ਆ ਗਿਆ ਜੀ।
160 ਰੁਪਏ ਸਕੁਅਰ ਫੁੱਟ।
ਜਿਹੜਾ ਆਮ ਡਿਜ਼ਾਈਨ ਚੱਲਦੇ, ਮਤਲਬ ਆਹ ਦੇਖੋ ਪੈਕਿੰਗ ਸਾਡੇ ਕੋਲ ਇਹਦੇ ਨਾਲ ਦੀਆਂ ਪਈਆਂ।
ਠੀਕ ਹੈ ਜੀ,
ਜ਼ਿਆਦਾਤਰ ਇਹੀ ਵਿਕਦਾ ਜੀ, ਸਸਤਾ ਆਈਟਮ ਵਿਕਦੀ ਹੈ ਜ਼ਿਆਦਾ।
ਬਿਲਕੁਲ। ਜ਼ਿਆਦਾਤਰ ਭਰਾਵੋ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਨੇ ਬਾਈ ਲੋਕ ਆਹ ਚੀਜ਼ ਨੂੰ ਪਹਿਲ ਦਿੰਦੇ ਨੇ, ਡਿਜ਼ਾਈਨ ਵਗੈਰਾ ਇਹਦੇ ਵਿੱਚ ਬਹੁਤ ਜ਼ਿਆਦਾ 40-50 ਡਿਜ਼ਾਈਨ ਨੇ 160 ਰੁਪਈਆਂ ਦੇ ਵਿੱਚ।
ਇਹ 'ਚ 40-50 ਡਿਜ਼ਾਈਨ ਨੇ ਜੀ।
ਗਾਰੰਟੀ ਜੀ ਇਹਦੀ
ਗਾਰੰਟੀ ਇਹਦੀ ਵੀ 5 ਸਾਲ ਦੀ ਹੈ ਜੀ।
5 ਸਾਲ ਦੀ ਗਾਰੰਟੀ ਆ।
ਇਹਦੀ ਬੋਰਡ ਦੀ ਗਾਰੰਟੀ ਹੈ, ਵਿੱਚੋਂ ਬੋਰਡ ਜਿਹੜਾ ਵਾ ਸਾਡੀ ਆਪਦੀ ਫੈਕਟਰੀ 'ਚ ਬਣਦਾ।
ਤੇ ਹਾਂ, ਤੇ ਇਹ ਗੱਲ ਕਰਨੀ ਸੀ ਵੀ ਜਿਵੇਂ ਤੁਸੀਂ ਮੈਨੂੰ ਦਿਖਾਈ ਜਾਂਦੇ ਸੀ, ਬਹੁਤੇ ਵੀਰ ਕਹਿ ਦਿੰਦੇ ਆ ਵੀ ਯਾਰ ਬੋਰਡ ਵਿੱਚੋਂ ਬੂਰਾ ਭਰਿਆ ਹੁੰਦਾ, ਜਾਂ ਅੱਜ ਕੱਲ੍ਹ ਫੇਸਬੁੱਕ ਤੇ ਵੀਡੀਓ ਚੱਲਦੀ ਹੈਗੀ।
ਖਾਲੀ, ਹਾਂਜੀ, ਵੀ ਖਾਲੀ ਹੁੰਦਾ। ਹਾਂਜੀ, ਆਹ ਦੇਖੋ, ਮਤਲਬ ਬੋਰਡ ਤੁਹਾਡੇ ਸਾਹਮਣੇ ਹੈ ਜੀ।
ਠੀਕ ਹੈ, ਇਹ ਕਹਿੰਦੇ ਭਰਾਵੋ ਸਾਡੀ ਗਰੰਟੀ ਆ ਤੁਹਾਡੀ ਵੀ ਇਸ ਨੂੰ ਚਾਹੇ ਵੱਢ ਕੇ ਦੇਖ ਲਈਏ ਆਪਾਂ।
ਇਹ ਸਾਰਾ ਹੈ ਭਰਿਆ ਹੋਇਆ ਬੋਰਡ ਹੈ ਵਿੱਚੋਂ, ਹੈਵੀ ਬੋਰਡ ਹੈ। ਹਾਂਜੀ ਹਾਂ, ਵੱਢ ਕੇ ਸਾਡੇ ਸਾਹਮਣੇ ਵੱਢ ਕੇ ਦੇਖੋ ਜੀ, ਕੋਈ ਚੱਕਰ ਵਾਲੀ ਗੱਲ।
ਠੀਕ ਹੈ, ਜਿਹੜੇ ਬੋਰਡ ਨੇ ਮੈਂ ਸੁਣਿਆ ਉਹ ਵੀ ਤੁਹਾਡੀ ਆਪਦੀ ਫੈਕਟਰੀ ਦੇ ਵਿੱਚ ਬਣਦੇ ਆ।
ਹਾਂਜੀ ਹਾਂਜੀ।
ਬਿਲਕੁਲ। ਕਹਿੰਦੇ ਭਰਾਵੋ ਜਿਹੜੇ ਆ ਵਿਚਲੇ ਬੋਰਡ ਹੁੰਦੇ ਆ ਨਾ, ਇਹ ਸਾਰਾ ਕੁਝ ਇਹ ਆਪ ਤਿਆਰ ਕਰਦੇ ਆ ਆਪਦੀ ਫੈਕਟਰੀ ਦੇ ਵਿੱਚ। ਜਿਵੇਂ ਆਹ ਗੇਟ ਆ 160 ਰੁਪਏ ਆ, ਜਾਂ ਆਹ ਗੇਟ 200 ਰੁਪਏ ਆ। ਕਈ ਬੰਦਿਆਂ ਨੂੰ ਇਹ ਨਾ ਹੋਵੇ ਵੀ ਖਾਣੀ 160 ਵਾਲੇ ਦੇ ਵਿੱਚ ਬੂਰਾ ਭਰਿਆ ਪਿਆ ਹੈਗਾ। ਇਹ ਕਹਿੰਦੇ ਸਾਡੀ ਗਰੰਟੀ ਆ, ਚਾਹੇ ਤੁਸੀਂ ਗੇਟ ਵੱਢ ਕੇ ਦੇਖ ਲਓ, ਕਹਿੰਦੇ ਵੀ ਕੋਈ ਤੁਹਾਨੂੰ ਬੂਰਾ ਨਹੀਂ ਮਿਲਣਾ, ਕੁਛ ਨਹੀਂ ਮਿਲਣਾ। ਇਹਦੇ ਨਾਲ ਦੇ ਜਿਹੜੇ ਪਲਾਈ ਬੋਰਡ ਨੇਗੇ ਇਹ ਵਿੱਚ ਵਧੀਆ ਕੁਆਲਿਟੀ ਦੇ ਵਰਤਦੇ ਹੈਗੇ, ਕਿਉਂ ਇਹ ਜਿਹੜੀ ਫਰਮ ਆ ਇਹ ਇਹੋ ਜਿਹੀ ਫਰਮ ਆ ਜਿੱਥੇ ਚਟਕਣੀਆਂ ਵਗੈਰਾ, ਕੁੰਡੇ ਵਗੈਰਾ ਸਾਰਾ ਕੁਝ A to Z ਇਹਨਾਂ ਦਾ ਆਪਦਾ ਮੈਨੂਫੈਕਚਰ ਹੈ। ਯਾਨੀ ਠੀਕ ਹੈ ਜੀ,
ਇਸ ਕਲਰ ਦੋ ਨੇ, ਦੋ ਕਲਰ ਆਪਸ਼ਨ ਨੇ ਜੀ। ਇੱਕ ਕਾਫੀ ਡਾਰਕ ਕਾਫੀ ਆ ਗਿਆ, ਇੱਕ ਲਾਈਟ ਆ ਗਿਆ ਜੀ।
ਠੀਕ ਹੈ ਜੀ, ਵੀ ਇਹਦੇ ਵਿੱਚ ਦੋ ਕਲਰ ਦੀ ਆਪਸ਼ਨ ਹੈਗੀ।
ਹਾਂਜੀ ਹਾਂ, ਦੋ ਕਲਰ ਹੈ।
ਠੀਕ ਹੈ ਜੀ, ਠੀਕ ਹੈ। ਤੇ ਆਹ ਜੀ ਇਹ ਸੇਮ ਚੀਜ਼ ਆ ਗਈ।
ਇਹ ਉਹਦੇ ਨਾਲ ਦਾ ਹੀ ਆ ਗਿਆ ਜੀ। ਹਾਂ, ਸੇਮ।
ਠੀਕ ਹੈ ਜੀ। ਤੇ
ਇਹ 250 ਰੁਪਏ ਆ ਗਿਆ ਜੀ, ਲੱਕੜ 'ਚ ਆ ਗਿਆ, ਕੈਲ ਦੀ ਲੱਕੜ 'ਚ ਆ ਜੀ।
ਅੱਛਾ, ਕੈਲ ਦੀ ਲੱਕੜ ਜੀ, ਇਹ 250 ਰੁਪਏ ਫੁੱਟ ਕੈਲ ਦੀ ਲੱਕੜ। ਤੁਸੀਂ ਐਂ ਲਾ ਲਓ ਵੀ ਪਾਲਸ ਵਗੈਰਾ ਕਰਕੇ ਤਾਂ ਇਹਨੂੰ ਹੋਰ ਹਜੇ ਨੇ ਚਮਕ ਜਾਣਾ। ਉਦੋਂ ਪਹਿਲਾਂ ਹੀ ਬਾਈ ਜਿਹੜੇ ਡਿਜ਼ਾਈਨ ਵਗੈਰਾ ਪਏ ਵੇ ਨਾ, ਕੱਟ ਵਗੈਰਾ ਪਏ ਵੇ ਹੈਗੇ ਸਾਰੇ, ਮੈਂ ਕਹਿੰਦਾ ਤੁਸੀਂ ਜਮਾ ਦੇਖੋ ਵੀ ਓਕੇ ਹੈ ਤੇ ਪੂਰੇ ਇਹ ਇੱਕ ਦਰਵਾਜ਼ੇ ਦੇ ਉੱਪਰ ਹੀ ਕੱਢਿਆ ਹੋਇਆ ਹਨਾ ਜੀ?
ਹਾਂਜੀ, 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 ਇੱਕ ਇੱਕ ਪੀਸ ਦੇ ਵਿੱਚੋਂ ਕੱਢੇ ਹੋਏ ਜੀ।
ਹਾਂ, ਇੱਕ ਪੀਸ ਦੇ ਵਿੱਚੋਂ ਆ ਜਿਹੜਾ ਡਿਜ਼ਾਈਨ ਹੈਗਾ ਪੂਰਾ ਭਰਾਵੋ ਇਹ ਕੱਢਿਆ ਹੋਇਆ। ਇਹ 250 ਰੁਪਏ ਫੁੱਟ ਆ ਗਿਆ ਜਮਾ ਲੱਕੜ ਜੀ।
ਇੱਕ ਇਹ ਨਵੀਂ ਆਈਟਮ ਆਈ ਹੈ ਸਾਡੇ ਕੋਲ।
ਠੀਕ ਹੈ ਜੀ।
ਇਹ ਟੀਕ ਪਲਾਈ ਹੈ ਜੀ।
ਟੀਕ ਪਲਾਈ, ਜਿਹਨੂੰ ਟੀਕ ਪਲਾਈ ਵੁੱਡ ਕਹਿੰਦੇ ਆ।
250 ਰੁਪਏ ਸਕੁਅਰ ਫੁੱਟ ਹੈ ਜੀ। ਹਾਂਜੀ ਹਾਂ, ਇਹ 'ਚ ਕਲਰ ਆਪਸ਼ਨ ਹੋਰ ਵੀ ਮਤਲਬ ਮਿਲ ਜਾਣਗੇ, ਅਲੱਗ-ਅਲੱਗ ਕਲਰ ਨੇ ਇਹਦੇ 'ਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਇਹਦੀ ਵੀ ਗਾਰੰਟੀ 15 ਸਾਲ ਦੀ ਵੀ 5 ਸਾਲ ਦੀ ਗਾਰੰਟੀ ਤਾਂ ਹਰੇਕ ਦੀ ਹੈਗੀ ਹੀ ਹੈਗੀ ਹੈ, ਵਿੱਚ 15 ਸਾਲ ਵਾਲੇ ਵੀ।
ਇਹ ਵੀ ਹਾਂ ਨਹੀਂ, ਇਹ 5 ਸਾਲ ਦੀ ਗਾਰੰਟੀ ਵਾਲਾ ਹੈ। ਹਾਂ, 5 ਸਾਲ ਦੀ ਗਾਰੰਟੀ ਹੈ। ਇਹ 15 ਸਾਲ ਵਾਲਾ ਆ ਗਿਆ ਜੀ।
ਅੱਛਾ, ਇਹ 15 ਸਾਲ। ਇਹ ਕੀ ਜੀ HDHMR?
ਇਹ HDMR ਆ ਗਿਆ ਜੀ।
ਭਰਾਵੋ ਜਿਹੜਾ HDHMR ਹੁੰਦਾਗਾ ਐਕਸੈਂਟ ਐਸਾ ਦਾ ਮਾਲ ਹੈਗਾ। ਕੰਪਨੀ ਐਕਸੈਂਟ ਐਸਾ ਇਹੋ ਜਿਹੀ ਕੰਪਨੀ ਹੈਗੀ ਜਿਹਦਾ HDHMR ਪੱਲਾ ਜਿਹੜਾ ਸਭ ਤੋਂ ਵਧੀਆ ਜਿਹੜਾ ਇਹਦਾ ਪਲਾਈ ਬੋਰਡ ਹੁੰਦਾਗਾ। ਇਹ ਬਾਊ ਜੀ
ਇਹ ਉਹਦੇ ਨਾਲ ਦਾ ਪਲਾਈ ਵਾਲਾ ਆ ਗਿਆ ਜੀ। 250 ਰੁਪਏ, 250 ਰੁਪਏ ਸਕੁਅਰ ਫੁੱਟ ਆ ਗਿਆ ਜੀ।
ਅੱਛਾ, ਇਹ ਉਹਦੇ ਨਾਲ ਦਾ ਆ ਗਿਆ ਜੀ। ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ। ਤੇ ਆ ਜਾਓ ਜੀ ਹੁਣ ਆਪਣੀ ਦੂਜੀ ਦੁਕਾਨ ਦੇ ਵਿੱਚ ਵੀ ਵਗ ਜਾਈਏ। ਤੇ ਭਰਾਵੋ ਤੁਹਾਨੂੰ ਲੋਕੇਸ਼ਨ ਦੁਬਾਰੇ ਫੇਰ ਦੱਸ ਦਿੰਦਾ। ਇੱਕ ਧਨੌਲੇ ਦੇ ਵਿੱਚ ਜਿੱਥੇ ਬਿਆਸ ਘਰ ਹੈਗਾ, ਉਹ ਸਾਹਮਣੇ ਬਿਆਸ ਘਰ ਆ ਗਿਆ, ਉਹਦੇ ਸਾਹਮਣੇ ਬਾਈ ਇਹ ਦੁਕਾਨਾਂ ਨੇ। ਤੇ ਇਧਰਲੇ ਪਾਸੇ ਆ ਗਈ ਡ੍ਰੀਮ ਸਿਟੀ ਕਲੋਨੀ, ਇਹਦੇ ਬਿਲਕੁਲ ਸਾਹਮਣੇ ਬਾਈ ਇਹਨਾਂ ਦੀਆਂ ਦੁਕਾਨਾਂ ਨੇ।
ਆਹ ਵੀ ਲੈ ਲਓ ਗੇਟ ਜੀ।
ਤੇ ਜਿਹੜੇ ਮੈਂ ਆਹ ਪੱਲੇ ਆ ਗਏ, ਜਿਵੇਂ ਜਾਲੀ ਵਾਲਾ ਪੱਲਾ ਆ ਗਿਆ ਆਪਣਾ ਹਨਾ,
ਇਹ ਜਾਲੀ ਵਾਲਾ ਪੱਲਾ 250 ਰੁਪਏ ਸਕੁਅਰ ਫੁੱਟ ਹੈ ਜੀ।
250 ਰੁਪਏ ਸਕੁਅਰ ਫੁੱਟ।
ਹਾਂ, ਇਹ ਡਬਲ ਜਾਲੀ ਪਾ ਕੇ।
ਤੇ ਲੱਕੜ ਇਹਦੇ ਵਿੱਚ ਕਿਹੜੀ ਵਰਤੀ ਜਾਂਦੀ ਹੈ?
ਇਹ ਕੈਲ ਦੀ ਲੱਕੜ, ਕੈਨੇਡੀਅਨ ਕੈਲ ਹੈ ਜੀ।
ਕੈਲ ਦੀ।
ਹਾਂ ਜੀ, ਸਭ ਤੋਂ ਵਧੀਆ ਲੱਕੜ ਹੈ ਜੀ ਇਹ।
ਠੀਕ ਹੈ। ਤੇ ਡਬਲ ਇਹਦੇ ਵਿੱਚ ਬਾਈ ਜਾਲੀ ਆ ਗਈ, ਆਹ ਡਬਲ ਜਾਲੀ ਬਹੁਤ ਸੋਹਣੀ ਲੱਗਦੀ ਹੈਗੀ। ਤੇ ਘਰ ਦੇ ਵਿੱਚ ਭਾਈ ਮੰਨ ਲਓ ਜੇ ਇਕੱਲਾ ਜਾਲੀ ਦਾ ਗੇਟ ਲੱਗਿਆ ਪਿਆ ਨਾ ਤਾਂ ਅਗਲੇ ਪਾਸੇ ਵੀ ਕੁਛ ਨਹੀਂ ਦਿੰਦਾ ਜੀ, ਡਬਲ ਜਾਲੀ ਲਾਉਣ ਦਾ ਇਹ ਫਾਇਦਾ ਹੁੰਦਾ ਹੈਗਾ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਆਹ ਸਾਰੇ ਇਸੇ ਲੱਕੜ ਦੀ ਆ ਗਏ ਜੀ।
ਇਹ ਡਿਜ਼ਾਈਨ ਹਾਂ ਅਲੱਗ-ਅਲੱਗ ਡਿਜ਼ਾਈਨ ਹੈ ਜੀ।
ਤੇ ਆਹ ਜਿਵੇਂ ਕਿਸੇ ਨੇ ਸਟੀਲ ਵਗੈਰਾ ਪਾਉਣੀ ਆ,
ਹਾਂਜੀ, ਇਹ ਸਟੀਲ ਜੇ ਪਾਉਣੀ ਮਤਲਬ ਇਦਾਂ ਡਿਜ਼ਾਈਨ ਬਣ ਜਾਂਦਾ ਸਟੀਲ ਜੀ, ਸਟੀਲ 'ਚ।
ਸਟੀਲ ਦਾ ਐਕਸਟਰਾ ਖਰਚਾ ਪੈਂਦਾ ਜਾਂ ਕਿਵੇਂ ਆ ਜੀ?
ਨਹੀਂ ਨਹੀਂ, ਵਿੱਚ ਹੀ ਬਣ ਜਾਂਦੇ, ਵਿੱਚ ਹੀ ਬਣ ਜਾਂਦੇ।
ਅੱਛਾ, ਵਿੱਚ ਹੀ ਆ ਜਾਂਦਾ ਜੀ। ਠੀਕ ਹੈ ਜੀ, ਬਿਲਕੁਲ। ਤੇ ਆਹ ਸਾਰੇ ਬਾਈ ਜਿਹੜੇ ਡੋਰ ਨੇਗੇ।
ਇਹ ਸਾਡੇ ਕੋਲ ਗੇਟ ਤਿਆਰ ਨੇ ਜੀ, ਜਿਵੇਂ ਕਿਸੇ ਨੂੰ ਸਾਈਜ਼ ਦੀ ਲੋੜ ਹੈ, ਸਾਡੇ ਕੋਲ ਤਿਆਰ ਹੁੰਦੇ, ਜਦੋਂ ਮਰਜ਼ੀ ਲੈ ਸਕਦਾ ਬੰਦਾ।
ਠੀਕ ਹੈ ਜੀ। ਵੀ ਜਿਵੇਂ ਬਹੁਤੇ ਵੀਰ ਕਹਿ ਜਾਂਦੇ ਆ ਵੀ ਬਾਈ ਘਰ ਆਪਣਾ ਕੰਪਲੀਟ ਤਿਆਰ ਹੋ ਗਿਆ, ਬੰਦੇ ਨੂੰ ਐ ਹੁੰਦਾ ਵੀ ਮੈਂ ਲਿਆ ਕੇ ਗੇਟ ਫਿੱਟ ਕਰਨੇ ਆ ਹਨਾ, ਤਾਂ ਇਹ 3x7 ਦੇ ਜਿਹੜੇ ਗੇਟ ਨੇ ਬਾਈ ਤਿਆਰ ਨੇ, ਵਿੱਚ 2x7 2.5x7 ਦੇ ਜਾਂ ਅੱਡੋ ਅੱਡ ਡਿਜ਼ਾਈਨਾਂ ਮੁਤਾਬਕ ਬਾਈ ਗੇਟ ਜਿਹੜੇ ਤੁਹਾਨੂੰ 24 ਘੰਟੇ ਇੱਥੇ ਤਿਆਰ ਮਿਲਣਗੇ।
ਹਾਂਜੀ ਹਾਂਜੀ,
ਚੁੱਪ ਕਰਕੇ ਇੱਥੇ ਆਓ ਤੇ ਇਹਨਾਂ ਦਾ ਮਿਸਤਰੀ ਤੁਹਾਡੇ ਨਾਲ ਜਾਊਗਾ, ਫਿੱਟ ਕਰਕੇ ਜਿਹੜਾ ਤੁਹਾਡੇ ਘਰ ਦੇ ਵਿੱਚ ਆਊਗਾ।
ਇਹ ਵਿੰਡੋ ਹੁੰਦੀ ਹੈ ਸਾਡੇ ਕੋਲ।
ਠੀਕ ਹੈ ਜੀ।
ਦੇਖੋ, ਇਹ ਵਿੰਡੋ ਦੇ ਵਿੱਚ ਜਾਲੀ ਅਸੀਂ ਪਾ ਕੇ ਦਿੰਦੇ ਹਾਂ, 200 ਰੁਪਏ ਸਕੁਅਰ ਫੁੱਟ ਹੈ ਜੀ ਇਹ।
ਇਹ 200 ਰੁਪਏ ਸਕੁਅਰ ਫੁੱਟ।
200 ਰੁਪਏ ਸਕੁਅਰ ਫੁੱਟ ਹੈ। ਜਿਹੜੀ ਸ਼ੀਸ਼ੇ ਵਾਲਾ ਉਹ ਇਕੱਲਾ ਫਰੇਮ ਬਣ ਕੇ ਆਉਂਦਾ ਜੀ, ਉਹ ਇਕੱਲਾ ਇਸ ਤਰ੍ਹਾਂ ਫਰੇਮ ਬਣੂਗਾ।
ਅੱਛਾ ਜੀ, ਉਹ ਕੱਲਾ ਫਰੇਮ ਬਣ ਜਾਂਦਾ ਤੇ ਸ਼ੀਸ਼ਾ ਬੰਦੇ ਨੂੰ ਮੌਕੇ ਤੇ ਪਾਉਣਾ ਪੈਂਦਾ।
ਹਾਂਜੀ, ਸ਼ੀਸ਼ਾ ਮੌਕੇ 'ਤੇ ਪਾਉਣਾ ਪੈਂਦਾ ਜੀ।
ਠੀਕ ਹੈ ਜੀ, ਬਿਲਕੁਲ ਜੀ। ਤੇ ਆਹ ਵੀ ਬਾਈ ਦੇਖੋ ਗੇਟ ਵਗੈਰਾ ਬਹੁਤ ਭਾਰੀ ਮਾਤਰਾ ਦੇ ਵਿੱਚ ਬਾਈ ਇੱਥੇ ਪਏ ਨੇ। ਤੁਸੀਂ ਇੱਥੇ ਆਓ ਇੱਕ ਵਾਰੀ, ਮੈਂ ਕਹਿੰਦਾ ਵੀ ਇੱਕ ਵਾਰੀ ਜਿਹੜੇ ਬੰਦੇ ਨੇ ਲੈਣੇ ਨੇ, ਤੁਸੀਂ ਸਾਰੇ ਕਿਤੇ ਟਰਾਈ ਕਰਦੇ ਹੋ ਹਨਾ, ਪਰ ਇੱਕ ਵਾਰੀ ਜਿਹੜੀ ਧਨੌਲੇ ਵਾਲੀ ਬ੍ਰਾਂਚ ਆ, ਜੇਬੀ ਜ਼ੀਰਕਪੁਰ ਗਰੁੱਪ ਵਾਲਿਆਂ ਦੀ ਬਹੁਤ ਵੱਡਾ ਗਰੁੱਪ ਆ ਇਹ, ਇਹਨਾਂ ਕੋਲੇ ਆ ਕੇ ਜ਼ਰੂਰ ਜਾਇਓ। ਜਿਹੜੇ ਵੀਰਾਂ ਨੂੰ ਜ਼ੀਰਕਪੁਰ ਨੇੜੇ ਪੈਂਦਾ ਤਾਂ ਉਹ ਜ਼ੀਰਕਪੁਰ ਜਾ ਸਕਦੇ ਹੋ, ਜਿਹੜੇ ਵੀਰਾਂ ਨੂੰ ਧਨੌਲਾ ਨੇੜੇ ਪੈਂਦਾ ਉਹ ਧਨੌਲੇ ਆ ਸਕਦੇ ਹੋ। ਤੇ ਜਿਹੜੀ ਜ਼ੀਰਕਪੁਰ ਵਾਲੀ ਫਰਮ ਆ ਬਾਈ, ਉਹਦੇ ਨੰਬਰ ਆਓ ਦਿੱਤੇ ਆਏ ਨੇਗੇ ਸਾਰੇ ਤੁਹਾਨੂੰ, ਤੇ ਉਹ ਨੰਬਰਾਂ ਤੇ ਕਾਲ ਕਰ ਸਕਦੇ ਹੋ। ਜਿਹੜਾ ਧਨੌਲੇ ਵਾਲੀ ਬ੍ਰਾਂਚ ਆ ਉਹਦਾ 90410 90778। ਤੇ ਬਾਕੀ ਤੁਸੀਂ ਬਾਬੂ ਜੀ ਜੇ ਕੋਈ ਹੋਰ ਨੰਬਰ ਚੱਲਦਾ ਤਾਂ ਉਹ ਨੰਬਰ ਵੀ ਦੇ ਦਿਓ
ਜਿਹੜਾ ਸਾਡਾ ਮੇਨ ਨੰਬਰ ਹੈ 94630 ਜੀ 60931। ਇਹ ਹਾਂ, ਧਨੌਲੇ ਬ੍ਰਾਂਚ ਦਾ ਮੇਨ ਨੰਬਰ ਹੈ ਜੀ ਇਹ।
ਜਿਹੜਾ ਧਨੌਲੇ ਬ੍ਰਾਂਚ ਤੇ ਚੱਲਦਾ। ਠੀਕ ਹੈ ਜੀ, ਧਨੌਲੇ ਬ੍ਰਾਂਚ ਦਾ ਨੰਬਰ ਆ ਭਰਾਵੋ 94630 60931।
60931।
ਉੱਪਰ ਆਪਾਂ ਜਿਹੜਾ ਤੁਹਾਨੂੰ ਬਾਈ ਨੰਬਰ ਪਾਤਾ, ਇਹਨਾਂ ਕੋਲੇ ਆ ਸਕਦੇ ਹੋ। ਬਹੁਤ ਵਧੀਆ ਵਧੀਆ ਬਾਈ ਦਰਵਾਜ਼ੇ ਨੇ। ਸੋ ਠੀਕ ਆ ਬਾਬੂ ਜੀ।
ਉਹ ਦਿਖਾ ਦਿਓ, ਉਹ ਦਿਖਾ ਦਿਓ ਬੋਰਡ ਤੋਂ, ਉਹ ਬੋਰਡ ਤੇ ਨੰਬਰ ਲਿਖਿਆ ਹੋਇਆ।
ਕਿਹੜਾ ਜੀ? ਹਾਂ ਹਾਂ ਜੀ, ਇਹਦਾ ਨੰਬਰ ਆਪਾਂ ਉੱਪਰ ਪਾ ਦਾਂਗੇ, ਬੇਫਿਕਰ ਰਹੋ ਜੀ। ਤੇ ਬੋਰਡ ਤੇ ਵੀ ਬਾਈ ਜੀ ਇੱਕ ਵਾਰੀ ਦੇਖ ਲਓ, 94630 60931। ਸੋ ਠੀਕ ਆ ਬਾਬੂ ਜੀ, ਧੰਨਵਾਦ, ਮਿਹਰਬਾਨੀ, thank you ਜੀ।
ਠੀਕ ਹੈ ਜੀ।